ਜਿਹੜਾ ਉਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਤੇ ਪਰਲੇ ਪਾਸੇ ਜਾ ਕੇ ਨਲਕਾ ਪਟ ਦਿੰਦਾ ਇੱਥੇ ਨਲਕਾ ਲਵਾਇਆ ਨਹੀਂ ਕੋਈ ਇਟਸ ਨਾਟ ਅ 9 ਟੂ 5 ਜੌਬ ਮਿਸਟਰ ਸਨੀ ਬਿਓਲ ਸਨੀ ਬਿਓਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜਾਏ ਕੋਈ ਪਤਾ ਨਹੀਂ ਕਿਸੇ ਕਦੇ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ ਚ ਦਾਖਲ ਕਰਾਉਣਾ ਪੈ ਜੇ ਫੋਨ ਕਰਨਾ ਪੈ ਜੇ ਇਹ ਨਾਲਖਿਆਂ ਪੱਤਨ ਵਾਲੀ ਰਾਣੀ ਤਿਨੀ ਆ ਗਈ ਗੱਲ ਨਹੀਂ ਬਾਤ ਨਹੀਂ ਆ ਕੇ ਬੁੱਟ ਤੁਸੀਂ ਵੀ ਮੈਂ ਹੁਣ ਮੈਂ ਹੁਣ ਕੀ ਕਹਾਂ ਮੈਂ ਨਹੀਂ ਬੋਲਦਾ ਯਾਰ ਹੁੰਦਾ ਨਹੀਂ ਵੀ ਮੈਂ ਤੁਹਾਡਾ ਰੋਸਿਆ ਆਇਆ ਉਹ ਗੱਲ ਹੈ ਯਾਰ ਕੋਈ ਦੇਖਤਾ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ ਥੋੜਾ ਉਹ ਚੱਕ ਕੇ ਭੇਜਤਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 ਚ ਭੇਜ ਜਦੋਂ ਨੂੰ 3 ਸਾਲ ਚ ਮੈਂ ਨਹੀਂ ਦੇਖਿਆ ਕਦੇ ਉਹ ਤੇ ਕਿੱਥੋਂ ਤੁਸੀਂ ਕਿੱਥੋਂ ਆਪਣੀਆਂ ਹੱਲ ਕਰਾ ਲਓਗੇ ਮੁਸ਼ਕਲਾਂ ਤੁਸੀਂ ਐਮਪੀ ਨੂੰ ਦੱਸੋ ਐਮਪੀ ਜਿਹੜਾ ਹੁੰਦਾ ਲੋਕਾਂ ਤੇ ਸਰਕਾਰ ਚ ਬ੍ਰਿਜ ਹੁੰਦਾ ਐਮਪੀ ਮੈਂ ਸੰਗਰੂਰ ਦੇ ਵਪਾਰੀਆਂ ਨੇ ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਆਂ ਕਦੇ ਕਿਸੇ ਮਿਨਿਸਟਰ ਕੋਲ ਕਦੇ ਕਿਸੇ ਮਿਨਿਸਟਰ ਕੋਲ ਐਮਪੀ ਦਾ ਐਮਪੀ ਦਾ ਹੱਕ ਹੱਕ ਬਣਦਾ ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ ਇੱਕ ਗਲੋਵ ਵੀ ਨਹੀਂ ਰਹਿ ਹੱਥ ਦਾ ਸ਼ੂਟਿੰਗ ਕਰਨ ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੇ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਆਪਦੇ ਹਲਕੇ ਚ ਆ ਜਾਇਆ ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ ਰੱਬ ਮੰਨ ਕੇ ਕਿਸ ਬੰਦੇ ਦੇ ਹੱਥ ਸਾਡੀ ਕਿਸਮਤ ਐ ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਦੇ ਐ ਉਹਦੇ ਸੱਚ ਦੱਪਣੀਆਂ ਨਾ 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 ਤੁਹਾਡੇ VOTER CARDਾਂ ਤੇ ਭਗਤ ਸਿੰਘ ਦੇ ਸ਼ਹੀਦ ਭਗਤ ਸਿੰਘ ਰਾਜਗੁਰੂ ਸਦੇ ਕਰਤਾਰ ਸਿੰਘ ਸਰਾਬੇ ਲਾਲ ਲਾਲਾ ਲਾਜ ਪਤਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ VOTER CARD ਉਹਨਾਂ ਨੇ ਵੋਟ ਪਾਉਣ ਦਾ ਹੱਕ ਲੈ ਕੇ ਦਿੱਤਾ ਝਾਕ ਕੇ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ पार्टियां की समझ गए गुरदासपुर फेमस बंदे को डाल देते हैं भाई दे हो भी बंदे आपदे चो जताओ बंदे आपदे चो खड़े करो आपदे चो निकलो आप निकलो आप फुटो आंडे की किस्मत च आडा जेड़ा ना ਜਿਹੜਾ ਵੀ ਅੰਡਾ ਹੈ ਮੁਰਗੀ ਦਾ ਭਾਵੇਂ ਅੰਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਅੰਡੇ ਨੇ ਅਗਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹ ਕੇ ਗਿਆ ਸੀ ਅੰਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਆਂਡੇ ਨੇ ਟੁੱਟਨੇ ਟੁੱਟਣਾ ਹੈ ਫਰਕ ਇਹਨਾਂ ਕਹੇ ਜੇ ਅੰਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਅੰਦਰਲੀ ਜ਼ਿੰਦਗੀ ਖਤਮ ਜੇ ਅੰਡਾ ਅੰਦਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਜਿੰਦਗੀ ਸ਼ੁਰੂ